ਤੁਸੀਂ ਦੇਖ ਪਾ ਰਹੇ ਹੋ, ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਨੇ ਪਰਿਵਾਰ ਸਮੇਤ ਵੋਟ ਪਾਉਣ ਦੇ ਲਈ ਇੱਥੇ ਪਹੁੰਚ ਰਹੇ ਨੇ ਔਰ ਇਹ ਤਸਵੀਰਾਂ ਇਸ ਵਕਤ ਸੂਬੇ ਦੇ ਮੁੱਖ ਮੰਤਰੀ, ਸੀਐਮ ਸਿਟੀ ਇਸੇ ਕਰਕੇ ਸੰਗਰੂਰ ਨੂੰ ਕਿਹਾ ਜਾਂਦਾ ਹੈ, ਔਰ ਇਸ ਵਕਤ ਪਰਿਵਾਰ ਸਮੇਤ ਆਪਣੀ ਪਤਨੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਦੇ ਨਾਲ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਨੇ ਵੋਟ ਕਰਨ ਪਹੁੰਚੇ ਨੇ। ਲੋਕ ਸਭਾ ਹਲਕਾ ਸੰਗਰੂਰ ਦੀਆਂ ਇਹ ਤਸਵੀਰਾਂ ਨੇ। ਤਸਵੀਰਾਂ 'ਚ ਤੁਸੀਂ ਦੇਖ ਪਾ ਰਹੇ ਹੋ ਕਿ ਇਸੇ ਕਰਕੇ ਹੌਟ ਸੀਟ ਵੀ ਕਿਹਾ ਜਾਂਦਾ ਹੈ ਸੰਗਰੂਰ ਨੂੰ, ਔਰ ਮੁੱਖ ਮੰਤਰੀ ਭਗਵੰਤ ਮਾਨ ਇਸ ਵਕਤ ਪਹੁੰਚ ਚੁੱਕੇ ਨੇ। ਸੰਗਰੂਰ ਦੀ ਗੱਲ ਕਰੀਏ, ਤਕਰੀਬਨ ਪੰਦਰਾਂ ਲੱਖ ਛਪੰਜਾ ਹਜ਼ਾਰ ਛੇ ਸੌ ਇੱਕ ਵੋਟਰ ਨੇ ਜਿਹੜੇ ਕਿ ਇੱਥੋਂ ਦੇ ਤੇਈ ਉਮੀਦਵਾਰਾਂ ਦੀ ਕਿਸਮਤ ਦਾ ਫੈਸਲਾ ਕਰਨਗੇ। ਸੋ ਪੂਰੇ ਪੰਜਾਬ ਭਰ ਦੇ ਵਿੱਚ ਦੋ ਲੱਖ ਚੌਦਾਂ ਹਜ਼ਾਰ ਕੁੱਲ ਵੋਟਰ ਜਿਹੜੇ ਨੇ ਪੰਜਾਬ ਦੇ ਤਮਾਮ ਉਮੀਦਵਾਰਾਂ ਦੀ ਫੈਸਲਾ ਉਹਨਾਂ ਦੀ ਕਿਸਮਤ ਦਾ ਕਰਨਗੇ। ਅੱਜ ਈਵੀਐਮ ਮਸ਼ੀਨਾਂ ਦੇ ਵਿੱਚ ਉਹਨਾਂ ਦੀ ਜਿਹੜੀ ਕਿਸਮਤ ਹੈ ਉਹ ਕੈਦ ਹੋ ਜਾਏਗੀ। ਇਸ ਵਕਤ ਜੇਕਰ ਅਸੀਂ ਨਿਗਾਹ ਜਿਹੜੀ ਹੈ ਪਿਛਲੀਆਂ ਚੋਣਾਂ ਦੀ ਮਾਰ ਲਈਏ, ਦੋ ਹਜ਼ਾਰ ਬਾਈ ਦੇ ਵਿੱਚ, ਦੋ ਹਜ਼ਾਰ ਬਾਈ ਚ ਜਦੋਂ ਬਾਈ ਇਲੈਕਸ਼ਨ ਹੋਈ ਸੀ ਤਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਸਿਮਰਨਜੀਤ ਸਿੰਘ ਮਾਨ ਜਿਹੜੇ ਨੇ ਤਕਰੀਬਨ ਦੋ ਲੱਖ ਤਰਵੰਜਾ ਹਜ਼ਾਰ ਇੱਕ ਸੌ ਚੁਰੰਜਾ ਵੋਟਾਂ ਦੇ ਨਾਲ ਜੇਤੂ ਰਹੇ ਸੀ। ਥੋੜੇ ਹੀ ਫਰਕ ਦੇ ਨਾਲ ਆਮ ਆਦਮੀ ਪਾਰਟੀ ਦੇ ਗੁਰਮੇਲ ਸਿੰਘ ਜਿਹੜੇ ਨੇ ਦੋ ਲੱਖ ਸੰਤਾਲੀ ਹਜ਼ਾਰ ਤਿੰਨ ਸੌ ਬੱਤੀ ਵੋਟਾਂ ਦੇ ਨਾਲ ਦੂਜੇ ਨੰਬਰ ਤੇ ਰਹੇ ਸੀ ਔਰ ਦਲਵੀਰ ਸਿੰਘ ਗੋਲਡੀ ਜਿਹੜੇ ਨੇ ਵਿਧਾਇਕ ਨੇ, ਤਕਰੀਬਨ ਉਨਾਸੀ ਹਜ਼ਾਰ।
ਸੋ ਤਸਵੀਰਾਂ ਜਿਹੜੀਆਂ ਸੰਗਰੂਰ ਦੀਆਂ ਤੁਸੀਂ ਦੇਖ ਪਾ ਰਹੇ ਹੋ, ਜਿੱਥੇ ਮੁੱਖ ਮੰਤਰੀ ਭਗਵੰਤ ਮਾਨ, ਪੰਜਾਬ ਦੇ ਮੁੱਖ ਮੰਤਰੀ, ਆਪਣੇ ਵੋਟ ਦਾ ਇਸਤੇਮਾਲ ਕਰਨ ਦੇ ਲਈ ਆਪਣੇ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਦੇ ਨਾਲ ਪਹੁੰਚੇ ਨੇ। ਬੂਥ ਦੇ ਉੱਪਰ ਉਹਨਾਂ ਦੇ ਵੱਲੋਂ ਵੋਟ ਜਿਹੜੀ ਆ ਉਹ ਪਾਈ ਜਾ ਰਹੀ ਹੈ। ਸੋ ਲਗਾਤਾਰ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸੰਗਰੂਰ ਦੇ ਵਿੱਚ, ਕਿਉਂਕਿ ਸੰਗਰੂਰ ਦੇ ਵਿੱਚ ਬਾਈ ਇਲੈਕਸ਼ਨ ਦੋ ਹਜ਼ਾਰ ਬਾਈ ਦੇ ਵਿੱਚ ਹੁੰਦੀ ਹੈ। ਇਸ ਤੋਂ ਪਹਿਲਾਂ ਦੋ ਹਜ਼ਾਰ ਉੱਨੀ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਹੀ ਸੰਸਦ ਮੈਂਬਰ ਚੁਣੇ ਗਏ ਸੀ ਸੰਗਰੂਰ ਲੋਕ ਸਭਾ ਸੀਟ ਤੋਂ, ਪਰ ਦੋ ਹਜ਼ਾਰ ਬਾਈ ਦੇ ਵਿੱਚ ਜਿਹੜੀਆਂ ਵਿਧਾਨ ਸਭਾ ਚੋਣਾਂ ਪੰਜਾਬ ਦੀਆਂ ਹੁੰਦੀਆਂ ਨੇ ਉਸ ਦੇ ਵਿੱਚ ਕੰਟੈਸਟ ਕਰਦੇ ਨੇ ਮੁੱਖ ਮੰਤਰੀ ਭਗਵੰਤ ਮਾਨ ਔਰ ਜਿੱਤ ਹਾਸਲ ਕਰਦੇ ਨੇ ਤੇ ਉਸ ਤੋਂ ਬਾਅਦ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਪਹੁੰਚਦੇ ਨੇ ਤੇ ਮੁੱਖ ਮੰਤਰੀ ਬਣਦੇ ਨੇ। ਤਾਂ ਸੀਟ ਜਿਹੜੀ ਆ ਖਾਲੀ ਹੋ ਜਾਂਦੀ ਹੈ ਦੋ ਹਜ਼ਾਰ ਬਾਈ ਦੇ ਵਿੱਚ ਔਰ ਉਹ ਉਸ ਦੇ ਉੱਪਰ ਜਿਹੜਾ ਬਾਈ ਇਲੈਕਸ਼ਨ ਹੁੰਦੀ ਹੈ। ਬਾਈ ਇਲੈਕਸ਼ਨ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਸਿਮਰਨਜੀਤ ਸਿੰਘ ਮਾਨ ਜਿਹੜੇ ਨੇ ਉਹ ਜਿੱਤ ਹਾਸਲ ਕਰਦੇ ਨੇ। ਤਾਂ ਹੁਣ ਦੇਖਣਾ ਹੋਏਗਾ ਕਿ ਸੰਗਰੂਰ ਇਸ ਵਾਰ ਕਿਸ ਨੂੰ ਚੁਣ ਕੇ ਲੋਕ ਸਭਾ ਦੇ ਵਿੱਚ ਭੇਜਦਾ, ਕਿਉਂਕਿ ਕਿਹਾ ਜਾਂਦਾ ਹੈ ਕਿ ਸੰਗਰੂਰ ਐਂਟੀ ਐਸਟੈਬਲਿਸ਼ਮੈਂਟ ਕਨਸਟੀਟੂਐਂਸੀ ਹੈ, ਯਾਨੀ ਕਿ ਸੰਗਰੂਰ ਦੇ ਵਿੱਚੋਂ ਅਕਸਰ ਉਸੇ ਪਾਰਟੀ ਦਾ ਨੁਮਾਇੰਦਾ ਜਿਹੜਾ ਉਹ ਚੁਣਿਆ ਜਾਂਦਾ, ਯਾਨੀ ਕਿ ਜਿਹੜਾ ਸੱਤਾ ਦੇ ਵਿੱਚ ਨਹੀਂ ਹੁੰਦਾ, ਯਾਨੀ ਕਿ ਸੱਤਾ ਦੇ ਉਲਟ ਸੰਗਰੂਰ ਅਕਸਰ ਭੁਗਤਦਾ ਹੋਇਆ ਦਿਖਾਈ ਦਿੱਤਾ ਹੈ। ਤੁਸੀਂ ਚਾਹੇ ਦੋ ਹਜ਼ਾਰ ਬਾਈ ਦੀ ਬਾਈ ਇਲੈਕਸ਼ਨ ਦੀ ਗੱਲ ਕਰੋ, ਦੋ ਹਜ਼ਾਰ ਉੱਨੀ ਦੀ ਲੋਕ ਸਭਾ ਚੋਣ ਦੀ ਜਨਰਲ ਆਮ ਚੋਣਾਂ ਦੀ ਗੱਲ ਕਰੋ, ਦੋ ਹਜ਼ਾਰ ਚੌਦਾਂ ਦੀਆਂ ਆਮ ਚੋਣਾਂ ਦੀ ਗੱਲ ਕਰੋ ਜਾਂ ਫਿਰ ਉਸ ਤੋਂ ਪਹਿਲਾਂ ਦੀ ਗੱਲ ਕਰ ਲਓ, ਜਿੰਨੇ ਵੀ ਤੁਸੀਂ ਜ਼ਿਆਦਾਤਰ ਐਮਪੀਜ਼ ਜਿਹੜੇ ਸੰਗਰੂਰ ਤੋਂ ਦੇਖੋਗੇ, ਉਹਨਾਂ ਦੀ ਲਿਸਟ ਦੇਖੋਗੇ ਜੇਕਰ, ਤਾਂ ਉਹ ਐਂਟੀ ਐਸਟੈਬਲਿਸ਼ਮੈਂਟ ਹੋਏਗੀ, ਯਾਨੀ ਕਿ ਜਿਹਦੀ ਸਰਕਾਰ ਹੋਏਗੀ ਉਸ ਦੇ ਖਿਲਾਫ ਉੱਥੋਂ ਲੋਕ ਐਮਪੀ ਚੁਣਦੇ ਨੇ, ਉਹ ਸਰਕਾਰ ਦੇ ਖਿਲਾਫ ਚੁਣਦੇ ਨੇ ਸੰਗਰੂਰ ਦੇ ਜੇਕਰ ਲੋਕ ਸਭਾ ਸੀਟ ਦੀ ਗੱਲ ਕਰੀਏ। ਖੈਰ, ਮੁਕਾਬਲਾ ਇਸ ਵਾਰ ਬੜਾ ਦਿਲਚਸਪ ਤੇ ਫਸਵਾਂ ਮੁਕਾਬਲਾ। ਸੁਖਪਾਲ ਸਿੰਘ ਖਹਿਰਾ ਜੋ ਕਿ ਕਿਸੇ ਵੇਲੇ ਆਮ ਆਦਮੀ ਪਾਰਟੀ ਦੇ ਵਿੱਚ ਹੁੰਦੇ ਸੀ, ਲੀਡਰ ਆਫ ਆਪੋਜੀਸ਼ਨ ਵੀ ਰਹੇ, ਔਰ ਇਸ ਵਾਰ ਕਾਂਗਰਸ ਦੀ ਟਿਕਟ ਤੋਂ ਸੰਗਰੂਰ ਤੋਂ ਜਿਹੜਾ ਉਹ ਚੋਣ ਮੈਦਾਨ ਦੇ ਵਿੱਚ ਨੇ। ਔਰ ਇੱਕ ਪਾਸੇ ਗੁਰਮੀਤ ਸਿੰਘ ਮੀਤ ਹੇਅਰ ਜੋ ਕਿ ਆਮ ਆਦਮੀ ਪਾਰਟੀ ਤੋਂ ਜੋ ਇਸ ਲੋਕ ਸਭਾ ਸੀਟ ਤੋਂ ਚੋਣ ਮੈਦਾਨ ਦੇ ਵਿੱਚ ਨੇ। ਔਰ ਦੇਖਣਾ ਹੋਵੇਗਾ ਕਿ ਕੀ ਦੋ ਸਾਲ ਦੀ ਪਰਫਾਰਮੈਂਸ ਜੱਜ ਕਰਨਗੇ ਲੋਕ ਆਮ ਆਦਮੀ ਪਾਰਟੀ ਦੀ, ਕਿਉਂਕਿ ਤਕਰੀਬਨ ਦੋ ਸਾਲ ਜਿਹੜਾ ਸਮਾਂ ਉਹ ਉਸ ਤੋਂ ਉੱਤੇ ਜਿਹੜਾ ਹੋ ਚੁੱਕਿਆ, ਔਰ ਕੀ ਉਸ ਨੂੰ ਜੱਜ ਕਰਕੇ ਲੋਕ ਵੋਟ ਪਾਉਣਗੇ ਜਾਂ ਫਿਰ ਸੁਖਪਾਲ ਸਿੰਘ ਖਹਿਰਾ ਜੋ ਕਿ ਕਿਸੇ ਵੇਲੇ ਆਮ ਆਦਮੀ ਪਾਰਟੀ 'ਚ ਹੁੰਦੇ ਸੀ ਪਰ ਅੱਜ ਆਮ ਆਦਮੀ ਪਾਰਟੀ ਦੇ ਉੱਪਰ ਬੜੇ ਤਿੱਖੇ ਤੰਜ਼ ਜਿਹੜੇ ਉਹ ਕੱਸਦੇ ਹੋਏ ਨਜ਼ਰ ਆਉਂਦੇ ਨੇ, ਆਮ ਆਦਮੀ ਪਾਰਟੀ ਦੀ ਦੀਆਂ ਜੋ ਕਮੀਆਂ ਜੋ ਖਾਮੀਆਂ ਨੇ ਉਹਨਾਂ ਨੂੰ ਐਡਰੈਸ ਕਰਦੇ ਹੋਏ ਨਜ਼ਰ ਆਉਂਦੇ ਨੇ। ਇਸ ਤੋਂ ਇਲਾਵਾ ਜੇਕਰ ਅਕਾਲੀ ਦਲ ਦੀ ਗੱਲ ਕਰੀਏ ਤਾਂ ਇਕਬਾਲ ਸਿੰਘ ਝੂੰਦਾ ਚੋਣ ਮੈਦਾਨ ਦੇ ਵਿੱਚ ਨੇ ਸੰਗਰੂਰ ਲੋਕ ਸਭਾ ਸੀਟ ਤੋਂ, ਅਰਵਿੰਦ ਖੰਨਾ ਬੀਜੇਪੀ ਤੋਂ ਚੋਣ ਮੈਦਾਨ ਦੇ ਵਿੱਚ ਨੇ। ਸੋ ਮੁਕਾਬਲਾ ਜਿਹੜਾ ਉਹ ਕਾਫੀ ਫਸਵਾਂ ਸੰਗਰੂਰ ਦੇ ਵਿੱਚ ਵੀ ਹੈ। ਖੈਰ, ਇਹ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ ਜਿੱਥੇ ਮੁੱਖ ਮੰਤਰੀ ਭਗਵੰਤ ਮਾਨ ਆਪਣੇ ਜੋ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਦੇ ਨਾਲ ਵੋਟ ਭੁਗਤਾਉਣ ਦੇ ਲਈ ਲਾਈਨ ਦੇ ਵਿੱਚ ਲੱਗੇ ਨੇ, ਲਾਈਨ ਦੇ ਵਿੱਚ ਲੱਗ ਕੇ ਉਹਨਾਂ ਨੇ ਆਪਣੀ ਜਿਹੜਾ ਉਹ ਵੋਟ ਦਾ ਇਸਤੇਮਾਲ ਕਰ ਰਹੇ ਨੇ। ਸੋ ਇਹ ਤਸਵੀਰਾਂ ਜਿਹੜੀਆਂ ਨੇ ਸੰਗਰੂਰ ਤੋਂ ਤੁਸੀਂ ਦੇਖ ਪਾ ਰਹੇ ਹੋ, ਜਿੱਥੇ ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਉਹ ਵੋਟ ਹੈ ਜਿਹੜੀ ਉਸ ਦਾ ਇਸਤੇਮਾਲ ਕੀਤਾ ਜਾ ਰਿਹਾ।
ਤੇ ਪੰਜਾਬ ਸੀਐਮ ਭਗਵੰਤ ਮਾਨ ਆਪਣੀ ਪਤਨੀ ਦੇ ਨਾਲ ਵੋਟ ਪਾਉਣ ਦੇ ਲਈ ਪਹੁੰਚੇ ਨੇ ਸੰਗਰੂਰ ਤੋਂ ਸਿੱਧੀਆਂ ਤਸਵੀਰਾਂ। ਤੇ ਜੇਕਰ ਦੋ ਹਜ਼ਾਰ ਉੱਨੀ ਦੇ ਚੋਣ ਨਤੀਜਿਆਂ ਦੀ ਗੱਲ ਕੀਤੀ ਜਾਵੇ, ਸੰਗਰੂਰ ਤੋਂ ਭਗਵੰਤ ਮਾਨ ਜੋ ਕਿ ਹੁਣ ਪੰਜਾਬ ਦੇ ਮੁੱਖ ਮੰਤਰੀ ਨੇ, ਉਸ ਸਮੇਂ ਐਮਪੀ ਬਣੇ ਗਏ, ਉਸ ਸਮੇਂ ਐਮਪੀ ਚੁਣੇ ਗਏ ਸੀ, ਜਿਸ ਤੋਂ ਬਾਅਦ ਜਦੋਂ ਮੁੱਖ ਮੰਤਰੀ ਬਣੇ ਤਾਂ ਜਿਮਨੀ ਚੋਣ ਹੋਈ ਤੇ ਉਸ ਤੋਂ ਬਾਅਦ ਜਿਹੜਾ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਸਿਮਰਨਜੀਤ ਮਾਨ ਉੱਥੋਂ ਜਿੱਤ ਗਏ। ਤੇ ਹੁਣ ਆਮ ਆਦਮੀ ਪਾਰਟੀ ਤੇ ਇਸ ਦੇ ਨਾਲ ਹੀ ਅਕਾਲੀ ਦਲ, ਬੀਜੇਪੀ, ਕਾਂਗਰਸ ਵਿਚਾਲੇ ਮੁਕਾਬਲਾ। ਬੀਜੇਪੀ ਉਮੀਦਵਾਰ ਹੁਣ ਅਰਵਿੰਦ ਖੰਨਾ ਨੇ ਸੰਗਰੂਰ ਤੋਂ, ਤੇ ਇਸ ਦੇ ਨਾਲ ਹੀ ਕਾਂਗਰਸ ਦੇ ਸੁਖਪਾਲ ਸਿੰਘ ਖਹਿਰਾ ਜੋ ਕਿ ਚੋਣ ਮੈਦਾਨ ਦੇ ਵਿੱਚ ਨੇ। ਤੇ ਦੱਸ ਦਈਏ ਕਿ ਆਮ ਆਦਮੀ ਪਾਰਟੀ ਤੋਂ ਮੀਤ ਹੇਅਰ ਨੇ ਜੋ ਕਿ ਚੋਣ ਮੈਦਾਨ ਦੇ ਵਿੱਚ ਨੇ। ਤੇ ਮੁਕਾਬਲਾ ਜਿਹੜਾ ਕਾਫੀ ਦਿਲਚਸਪ ਹੈ। ਮੁੱਖ ਮੰਤਰੀ ਭਗਵੰਤ ਮਾਨ ਵੋਟ ਪਾਉਣ ਦੇ ਲਈ ਪਹੁੰਚੇ ਨੇ। ਇਸ ਤੋਂ ਪਹਿਲਾਂ ਦੋ ਹਜ਼ਾਰ ਉੱਨੀ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਹੀ ਜਿਹੜਾ ਉਸ ਸਮੇਂ ਐਮਪੀ ਚੁਣਿਆ ਗਿਆ ਸੀ, ਪਰ ਜਦੋਂ ਸੀਐਮ ਚੁਣੇ ਜਾਂਦੇ ਨੇ, ਜਦੋਂ ਸੀਐਮ ਬਣਦੇ ਨੇ ਤਾਂ ਇਸ ਸੀਟ ਤੇ ਬਾਈ ਇਲੈਕਸ਼ਨਸ ਹੋਈਆਂ ਸੀ, ਜਿਸ ਤੋਂ ਬਾਅਦ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਸਿਮਰਨਜੀਤ ਮਾਨ ਉੱਥੋਂ ਜਿੱਤਦੇ ਨੇ। ਤਾਂ ਹੁਣ ਇਸ ਸੀਟ ਤੋਂ ਜਿਹੜਾ ਆਪ ਦੇ ਵੱਲੋਂ ਮੀਤ ਹੇਅਰ ਲੜ ਰਹੇ ਨੇ, ਕਾਂਗਰਸ ਦੇ ਵੱਲੋਂ ਸੁਖਪਾਲ ਖਹਿਰਾ ਮੈਦਾਨ ਦੇ ਵਿੱਚ ਨੇ।
ਸਿਮਰਨਜੀਤ ਮਾਨ ਵੀ ਚੋਣ ਲੜ ਰਹੇ ਨੇ। ਤੇ ਖਾਸ ਗੱਲ ਇਹ ਕਿ ਕਾਂਗਰਸ ਦੇ ਦਲਵੀਰ ਗੋਲਡੀ, ਜੋ ਕਿ ਸਿਮਰਨਜੀਤ ਮਾਨ ਦੇ ਖਿਲਾਫ ਜਿਮਨੀ ਚੋਣ ਲੜੇ ਸੀ, ਉਹ ਹੁਣ ਆਪ ਦੇ ਵਿੱਚ ਜਾ ਚੁੱਕੇ ਨੇ ਤੇ ਮੁਕਾਬਲਾ ਜਿਹੜਾ ਹੈ ਹੁਣ ਕਾਫੀ ਦਿਲਚਸਪ ਦੇਖਣ ਨੂੰ ਇੱਥੇ ਮਿਲ ਰਿਹਾ। ਤੇ ਜੇਕਰ ਤੇਰਾਂ ਲੋਕ ਸਭਾ ਸੀਟਾਂ ਨੇ ਪੰਜਾਬ ਦੀਆਂ, ਤੇਰਾਂ ਲੋਕ ਸਭਾ ਸੀਟਾਂ ਦੀ ਹੀ ਗੱਲ ਕੀਤੀ ਜਾਵੇ ਤੇ ਤੇਰਾਂ ਲੋਕ ਸਭਾ ਸੀਟਾਂ ਦਾ ਆਪਣਾ ਹੀ ਇੱਕ ਅਲੱਗ ਇਤਿਹਾਸ ਹੈ ਤੇ ਕਾਫੀ ਇੰਟਰਸਟਿੰਗ ਨੇ ਇਹ ਸਾਰੀਆਂ ਸੀਟਾਂ ਤੇ ਆਪਣੇ ਆਪ ਦੇ ਵਿੱਚ ਕਾਫੀ ਅਹਿਮੀਅਤ ਇਹ ਸਾਰੀਆਂ ਲੋਕ ਸਭਾ ਸੀਟਾਂ ਰੱਖਦੀਆਂ ਨੇ।
ਸੋ ਇੱਥੇ ਦੇਖ ਪਾ ਰਹੇ ਹਾਂ ਤਮੰਨਾ ਕਿ ਕੁਝ ਦੇਰੀ ਹੋ ਰਹੀ ਹੈ, ਕੁਝ ਕੁਝ ਜਾਂ ਤਾਂ ਕੁਝ ਸਮੱਸਿਆ ਹੈ, ਕੁਝ ਦੇਰੀ ਹੋ ਰਹੀ ਹੈ। ਮੁੱਖ ਮੰਤਰੀ ਭਗਵੰਤ ਮਾਨ ਬੂਥ ਦੇ ਅੰਦਰ ਤਾਂ ਪਹੁੰਚੇ ਹੋਏ ਨੇ, ਪਰ ਕਾਫੀ ਦੇਰ ਤੋਂ ਖੜੇ ਨੇ। ਹੁਣ ਕੀ ਸਮੱਸਿਆ ਇੱਥੇ ਇਹ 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 ਜਾਨਣਾ ਬੇਹੱਦ ਜ਼ਰੂਰੀ ਹੈ, ਪਰ ਕੁਝ ਸਮਾਂ, ਕੁਝ ਟਾਈਮ ਜਿਹੜਾ ਉਹ ਜ਼ਰੂਰ ਲੱਗ ਰਿਹਾ। ਸੋ ਇਹ ਤਸਵੀਰਾਂ ਨੇ ਕਿ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਨੇ ਉਹ ਵੋਟ ਭੁਗਤਾਉਣ ਦੇ ਲਈ ਜਿਹੜਾ ਉਹ ਪਹੁੰਚੇ ਨੇ ਸੰਗਰੂਰ ਦੇ ਵਿੱਚ ਆਪਣੀ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਦੇ ਨਾਲ। ਪ੍ਰਿਯੰਕਾ ਮੇਰੇ ਨਾਲ ਲਗਾਤਾਰ ਜੁੜੇ ਹੋਏ ਨੇ, ਮੇਰੇ ਸਹਿਯੋਗੀ। ਪ੍ਰਿਯੰਕਾ, ਮੁੱਖ ਮੰਤਰੀ ਸਾਹਿਬ ਕਾਫੀ ਸਮੇਂ ਤੋਂ ਬੂਥ ਦੇ ਅੰਦਰ ਮੌਜੂਦ ਨੇ, ਕੀ ਕੋਈ ਸਮੱਸਿਆ, ਕੁਝ ਦੇਰੀ ਜਿਹੜੀ ਹੈ? ਕਿਉਂਕਿ ਕੁਝ ਇੱਕ ਦੋ ਸੀਟਾਂ ਤੇ ਅਸੀਂ ਦੇਖਿਆ ਕਿ ਈਵੀਐਮ ਮਸ਼ੀਨਾਂ ਦੇ ਵਿੱਚ ਖਰਾਬੀ ਵੀ ਦਰਜ ਕੀਤੀ ਗਈ ਹੈ, ਕੀ ਇੱਥੇ ਅਜਿਹਾ ਤਾਂ ਕੁਝ ਨਹੀਂ ਹੈ?
ਨਹੀਂ ਦੇਖੋ ਬਲਦੀਪ, ਕਿਸੇ ਤਰੀਕੇ ਦੀ ਖਰਾਬੀ ਤਾਂ ਫਿਲਹਾਲ ਕੋਈ ਜਾਣਕਾਰੀ ਅਜਿਹੀ ਨਹੀਂ, ਕਿਉਂਕਿ ਇਸ ਵਕਤ ਅਸੀਂ ਉੱਥੇ ਮੌਜੂਦ ਹਾਂ ਬੂਥ ਦੇ ਬਾਹਰ, ਜਿੱਥੇ ਕਿ ਸੀਐਮ ਮਾਨ ਔਰ ਉਹਨਾਂ ਦੇ ਜਿਹੜੇ ਧਰਮ ਪਤਨੀ ਨੇ ਡਾਕਟਰ ਗੁਰਪ੍ਰੀਤ ਕੌਰ, ਉਹ ਵੋਟ ਕਾਸਟ ਕਰਨ ਦੇ ਲਈ ਪਹੁੰਚੇ ਹੋਏ ਨੇ। ਜਿਵੇਂ ਤੁਸੀਂ ਪਹਿਲਾਂ ਵੀ ਦੇਖਿਆ, ਜਿਵੇਂ ਹੀ ਉਹਨਾਂ ਨੇ ਐਂਟਰ ਕੀਤਾ ਤਾਂ ਆਮ ਲੋਕਾਂ ਦੀ ਤਰ੍ਹਾਂ ਉਹ ਜਿਵੇਂ ਹੋਰ ਲੋਕ ਕਤਾਰ ਦੇ ਵਿੱਚ ਲੱਗੇ ਹੋਏ ਸੀ, ਉਸੇ ਤਰੀਕੇ ਉਹ ਵੀ ਲਾਈਨ ਦੇ ਵਿੱਚ ਖੜੇ ਸੀ ਔਰ ਆਪਣੀ ਜੋ ਹੈ ਟਰਨ ਦਾ ਉਹਨਾਂ ਦੇ ਵੱਲੋਂ ਇੰਤਜ਼ਾਰ ਕੀਤਾ ਜਾ ਰਿਹਾ ਸੀ। ਔਰ ਹੁਣ ਕਿਉਂਕਿ ਅਸੀਂ ਦੇਖਿਆ ਪਹਿਲਾਂ ਵੀ ਜਦੋਂ ਅਸੀਂ ਵੋਟ ਕਾਸਟ ਕਰਦੇ ਹਾਂ ਤਾਂ ਸ਼ਨਾਖਤੀ ਕਾਰਡ ਜਿਹੜਾ ਹੈ ਉਹ ਦਿਖਾਣਾ ਹੁੰਦਾ ਹੈ, ਉਸ ਤੋਂ ਬਾਅਦ ਜਿਹੜੇ ਪੋਲਿੰਗ ਏਜੰਟ ਹੁੰਦੇ ਨੇ ਜਾਂ ਫਿਰ ਹੋਰ ਅਧਿਕਾਰੀ ਇੱਥੇ ਮੌਜੂਦ ਹੁੰਦੇ ਨੇ, ਉਹਨਾਂ ਦੇ ਵੱਲੋਂ ਸ਼ਨਾਖਤ ਕੀਤੀ ਜਾਂਦੀ ਹੈ। ਔਰ ਜਿਸ ਤਰੀਕੇ ਹੋਰ ਜਿਹੜੇ ਆਮ ਨਾਗਰਿਕ ਨੇ ਜਾਂ ਆਮ ਵੋਟਰ ਨੇ ਉਹ ਵੋਟ ਪਾ ਰਹੇ ਨੇ, ਉਹਨਾਂ ਦੀ ਵੀ ਸ਼ਨਾਖਤ ਕਾਰਡ ਜਿਹੜਾ ਉਹ ਚੈੱਕ ਕੀਤਾ ਜਾਂਦਾ, ਔਰ ਵੋਟ ਚੈੱਕ ਕੀਤੀ ਜਾਂਦੀ ਹੈ। ਸਾਰਾ ਕੁਝ ਮੈਚ ਕਰਨ ਤੋਂ ਬਾਅਦ ਫਿਰ ਅੱਗੇ ਪਰਚੀ ਮਿਲਣ ਤੋਂ ਬਾਅਦ ਜੋ ਹੈ ਉਹ ਵੋਟ ਪਾਉਣ ਦੇ ਲਈ ਗਾਂਹ ਭੇਜਿਆ ਜਾਂਦਾ। ਸੋ ਇਸੇ ਤਰੀਕੇ ਹੁਣ ਤੁਸੀਂ ਦੇਖ ਪਾ ਰਹੇ ਹੋ ਟੀਵੀ ਸਕਰੀਨ ਦੇ ਉੱਤੇ ਵੀ ਕਿਸ ਤਰੀਕੇ ਸੀਐਮ ਮਾਨ ਔਰ ਉਹਨਾਂ ਦੇ ਪਰਿਵਾਰਕ ਮੈਂਬਰ, ਯਾਨੀ ਕਿ ਉਹਨਾਂ ਦੇ ਧਰਮ ਪਤਨੀ ਨਾਲ ਨੇ ਡਾਕਟਰ ਗੁਰਪ੍ਰੀਤ ਕੌਰ, ਉਹ ਵੀ ਉਹਨਾਂ ਦੇ ਨਾਲ ਮੌਜੂਦ ਨੇ ਔਰ ਉਹ ਵੀ ਉਸੇ ਤਰੀਕੇ ਲਾਈਨ ਦੇ ਵਿੱਚ ਖੜੇ ਹੋ ਕੇ ਫਿਲਹਾਲ ਆਪਣੀ ਜੋ ਹੈ ਟਰਨ ਦਾ ਵੇਟ ਕਰ ਰਹੇ ਨੇ। ਸੋ ਗੁਰਪ੍ਰੀਤ, ਜਿਵੇਂ ਤੁਸੀਂ ਜੀ
ਜੀ ਜੀ ਪ੍ਰਿਯੰਕਾ, ਤੁਸੀਂ ਆਪਣੀ ਗੱਲ ਜਾਰੀ ਰੱਖ ਸਕਦੇ ਹੋ।
ਜੀ ਬਲਦੀਪ, ਜਿਵੇਂ ਮੈਂ ਤੁਹਾਨੂੰ ਦੱਸ ਰਹੀ ਸੀ ਕਿ ਜਿਸ ਤਰੀਕੇ ਹੋਰ ਲੋਕ ਜਿਹੜੇ ਨੇ ਤੁਸੀਂ ਦੇਖ ਪਾ ਰਹੇ ਹੋ, ਉਹ ਵੀ ਫਿਲਹਾਲ ਆਪਣੇ ਸ਼ਨਾਖਤੀ ਕਾਰਡ ਜਿਹੜੇ ਨੇ ਉਹ ਦਿਖਾ ਰਹੇ ਨੇ ਔਰ ਉਹਨਾਂ ਤੋਂ ਪਹਿਲਾਂ ਕੁਝ ਲੋਕ ਜਿਹੜੇ ਨੇ ਉਹ ਵੀ ਲਾਈਨ ਦੇ ਵਿੱਚ ਖੜੇ ਸੀ ਔਰ ਉਹਨਾਂ ਦੇ ਜਿਸ ਤਰੀਕੇ ਜਿਵੇਂ ਜਿਵੇਂ ਵਾਰੀ ਆ ਰਹੀ ਹੈ, ਜਿਵੇਂ ਜਿਵੇਂ ਟਰਨ ਆ ਰਹੀ ਹੈ, ਜਿਵੇਂ ਜਿਵੇਂ ਆਪਣੇ ਸ਼ਨਾਖਤੀ ਕਾਰਡ ਜਿਹੜੇ ਦਿਖਾਏ ਜਾ ਰਹੇ, ਵੋਟਰ ਕਾਰਡ ਦਿਖਾਏ ਜਾ ਰਹੇ ਔਰ ਉਸੇ ਤਰੀਕੇ ਜਿਹੜੇ ਉਹਨਾਂ ਲੋਕਾਂ ਨੂੰ ਅੱਗੇ ਭੇਜਿਆ ਜਾ ਰਿਹਾ ਔਰ ਉਸੇ ਤਰੀਕੇ ਸੀਐਮ ਮਾਨ ਆਪਣੇ ਪਰਿਵਾਰ ਦੇ ਨਾਲ ਉਸੇ ਹੀ ਕਤਾਰ ਦੇ ਵਿੱਚ, ਉਸੇ ਹੀ ਲਾਈਨ ਦੇ ਵਿੱਚ ਬਣੇ ਹੋਏ ਨੇ। ਔਰ ਦੂਸਰਾ, ਜਿਸ ਤਰੀਕੇ ਤਮੰਨਾ ਔਰ ਤੁਸੀਂ ਬਲਦੀਪ ਜ਼ਿਕਰ ਕਰ ਰਹੇ ਸੀ ਸੰਗਰੂਰ ਲੋਕ ਸਭਾ ਹਲਕੇ ਦੀ, ਤਾਂ ਦੱਸ ਦਈਏ ਤਕਰੀਬਨ ਛੇ ਵਾਰ ਜਿਹੜਾ ਹੈ ਕਾਂਗਰਸ ਤੋਂ ਇੱਥੋਂ ਜਿਹੜੇ ਐਮਪੀ ਨੇ ਉਹ ਚੁਣੇ ਗਏ ਨੇ ਔਰ ਚਾਰ ਵਾਰ ਸ਼੍ਰੋਮਣੀ ਅਕਾਲੀ ਦਲ ਔਰ ਤਿੰਨ ਵਾਰ ਜਿਹੜਾ ਮਾਨ ਗਰੁੱਪ ਹੈ, ਯਾਨੀ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਇੱਥੋਂ ਉਹਨਾਂ ਦੇ ਜਿਹੜੇ ਉਮੀਦਵਾਰ ਨੇ ਉਹ ਜਿੱਤੇ ਨੇ। ਔਰ ਇਸ ਤੋਂ ਇਲਾਵਾ ਇੱਕ ਵਾਰ ਭਾਰਤੀ ਕਮਿਊਨਿਸਟ ਪਾਰਟੀ ਦੇ ਜਿਹੜੇ ਤੇਜਾ ਸਿੰਘ ਸੁਤੰਤਰ ਨੇ ਉਹ ਵੀ ਜਿੱਤੇ ਨੇ। ਹਾਲਾਂਕਿ ਉਸ ਤੋਂ ਬਾਅਦ ਉਹਨਾਂ ਨੇ ਉੱਨੀ ਸੌ ਉਣਾਨਵੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਜਿਹੜੀ ਹੈ ਚੋਣ ਲੜੀ ਸੀ ਔਰ ਦੋ ਵਾਰ ਦੋ ਹਜ਼ਾਰ ਚੌਦਾਂ ਦੇ ਵਿੱਚ ਵੀ ਭਗਵੰਤ ਮਾਨ ਜਿਹੜੇ ਨੇ ਉਹ ਜਿੱਤੇ ਸੀ ਔਰ ਦੋ ਹਜ਼ਾਰ ਉੱਨੀ ਦੇ ਵਿੱਚ ਵੀ। ਔਰ ਬਾਈ ਇਲੈਕਸ਼ਨ ਦੇ ਵਿੱਚ ਹਾਲਾਂਕਿ ਜਦੋਂ ਸਰਕਾਰ ਬਣੀ ਨੂੰ ਹਾਲੇ ਤਿੰਨ ਮਹੀਨੇ ਹੋਏ ਸੀ, ਉਦੋਂ ਜ਼ਰੂਰ ਇੱਕ ਕਹਿ ਸਕਦੇ ਹਾਂ ਚੇਂਜ ਆਉਣ ਤੋਂ ਬਾਅਦ ਇੱਕ ਹੋਰ ਚੇਂਜ ਆਇਆ ਸੀ ਪੰਜਾਬ ਦੇ ਵਿੱਚ। ਸੋ ਉਦੋਂ ਸਿਮਰਨਜੀਤ ਸਿੰਘ ਮਾਨ ਜਿਹੜੇ ਨੇ ਉਹ ਇੱਥੋਂ ਜਿੱਤੇ ਸੀ ਔਰ ਹਾਲਾਂਕਿ ਮਾਰਜਨ ਜਿਹੜਾ ਬਹੁਤ ਘੱਟ ਸੀ, ਤਕਰੀਬਨ ਸਿਮਰਨਜੀਤ ਸਿੰਘ ਮਾਨ ਜਿਹੜੇ ਨੇ ਉਹਨਾਂ ਨੂੰ ਦੋ ਲੱਖ ਤਰਵੰਜਾ ਹਜ਼ਾਰ ਇੱਕ ਸੌ ਚੁਰੰਜਾ ਵੋਟਾਂ ਪਈਆਂ ਸੀ ਔਰ ਗੁਰਮੇਲ ਸਿੰਘ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੀ ਉਹਨਾਂ ਨੂੰ ਦੋ ਲੱਖ ਸੰਤਾਲੀ ਹਜ਼ਾਰ ਤਿੰਨ ਸੌ ਬੱਤੀ ਵੋਟਾਂ, ਯਾਨੀ ਕਿ ਉਹਨਾਂ ਨੂੰ ਪੈਂਤੀ ਪੁਆਇੰਟ ਇਕਾਹਠ ਪਰਸੈਂਟ ਔਰ ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੀ ਉਹਨਾਂ ਨੂੰ ਚੌਂਤੀ ਪੁਆਇੰਟ ਉਣਾਸੀ ਪਰਸੈਂਟ ਜਿਹੜਾ ਉਹਨਾਂ ਦਾ ਵੋਟ ਸ਼ੇਅਰ ਸੀ। ਸੋ ਬਹੁਤ ਥੋੜੇ ਮਾਰਜਨ ਦੇ ਨਾਲ ਜਿਹੜੇ ਉਮੀਦਵਾਰ ਸੀ ਆਮ ਆਦਮੀ ਪਾਰਟੀ ਦੇ ਉਹ ਹਾਰੇ ਸੀ। ਸੋ ਹੁਣ ਇਸ ਵਾਰ ਦੇ ਸਮੀਕਰਨ ਕਿਵੇਂ ਕਿਸ ਪਾਸੇ ਜਾਂਦੇ ਨੇ ਇਹ ਵੀ ਦੇਖਣਾ ਬੜਾ ਅਹਿਮ ਹੋਏਗਾ, ਕਿਉਂਕਿ ਵੱਖਵਾਦੀ ਜੋ ਪੰਥਕ ਚਿਹਰੇ ਨੇ ਉਹ ਉੱਭਰਨੇ ਸ਼ੁਰੂ ਹੋ ਗਏ ਨੇ ਪੰਜਾਬ ਦੇ ਵਿੱਚ। ਫਿਰ ਚਾਹੇ ਸਿਮਰਨਜੀਤ ਸਿੰਘ ਮਾਨ ਦੀ ਗੱਲ ਕਰ ਲਈਏ, ਹਾਲਾਂਕਿ ਉਸ ਵੇਲੇ ਦੋ ਫੈਕਟਰ ਸੀ, ਚਾਹੇ ਸਿੱਧੂ ਮੂਸੇਵਾਲੇ ਦੀ ਗੱਲ ਕਰ ਲਈਏ ਚਾਹੇ ਦੀਪ ਸਿੱਧੂ ਦੀ ਗੱਲ ਕਰ ਲਈਏ, ਉਦੋਂ ਜਿਹੜੀ ਪੰਥਕ ਵੋਟ ਸੀ ਜਾਂ ਜਜ਼ਬਾਤੀ ਵੋਟ ਸੀ ਉਹ ਜ਼ਿਆਦਾ ਐਕਟਿਵ ਹੋ ਗਈ ਸੀ। ਔਰ ਇਸ ਵਾਰ ਜੇਕਰ ਅਸੀਂ ਦੇਖੀਏ, ਇਸ ਵਾਰ ਫਿਰ ਤੋਂ ਪੰਥਕ ਵੋਟ ਦੀ ਗੱਲ ਕਰ ਲਈਏ ਚਾਹੇ ਜਾਂ ਫਿਰ ਜਜ਼ਬਾਤੀ ਵੋਟਾਂ ਦੀ ਗੱਲ ਕਰ ਲਈਏ, ਚਾਹੇ ਸਰਬਜੀਤ ਸਿੰਘ ਖਾਲਸਾ ਦੀ ਗੱਲ ਹੋਵੇ, ਚਾਹੇ ਅੰਮ੍ਰਿਤਪਾਲ ਫੈਕਟਰ ਇਸ ਵਾਰ ਜੋ ਹੈ, ਅੰਮ੍ਰਿਤਪਾਲ ਜਿਹੜੇ ਨੇ ਉਹ ਵੀ ਖਡੂਰ ਸਾਹਿਬ ਤੋਂ ਐਜ਼ ਅ ਕੈਂਡੀਡੇਟ ਖੜੇ ਨੇ। ਸੋ ਇਹ ਜਿਹੜੇ ਤਿੰਨ ਕੈਂਡੀਡੇਟ ਨੇ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਵੱਖਵਾਦੀ ਵਿਚਾਰਧਾਰਾ ਨੂੰ ਅੱਗੇ ਵਧਾਉਂਦੇ ਹੋਏ ਨਜ਼ਰ ਆ ਰਹੇ ਨੇ। ਸੋ ਇਹ ਜੋ ਬਦਲਾਵ ਹੈ ਜਾਂ ਇਹ ਜੋ ਚੇਂਜ ਹੈ ਇਹ ਸੰਗਰੂਰ ਵਾਲੀ ਸੀਟ ਤੇ ਵੀ ਦੇਖਣ ਨੂੰ ਮਿਲ ਰਿਹਾ। ਸੋ ਹੁਣ ਫਿਲਹਾਲ ਜਿਸ ਤਰੀਕੇ ਪਿਛਲੀ ਵਾਰ ਦਾ ਜੋ ਵੋਟ ਸ਼ੇਅਰ ਸੀ ਕਿ ਉਹ ਫੈਕਟਰ ਇਸ ਵਾਰ ਕੰਮ ਕਰਨਗੇ ਜਾਂ ਨਹੀਂ, ਜਾਂ ਫਿਰ ਸੱਤਾ ਧਿਰ ਦੇ ਵਿੱਚ ਹੁਣ ਆਮ ਆਦਮੀ ਪਾਰਟੀ ਨੂੰ ਕੰਮ ਕਰਨ ਦੇ ਲਈ ਵੀ ਢਾਈ ਸਾਲ ਦਾ ਸਮਾਂ ਮਿਲਿਆ ਸੀ ਔਰ ਰਿਪੋਰਟ ਕਾਰਡ ਬਣਾਉਣ ਦੇ ਵਿੱਚ ਕਿਤੇ ਨਾ ਕਿਤੇ ਟਾਈਮ ਮਿਲਿਆ। ਸੋ ਹੋ ਸਕਦਾ ਜਾਂ ਆਉਣ ਵਾਲਾ ਸਮਾਂ ਹੀ ਇਹ ਦੱਸ ਸਕਦਾ ਕਿ ਕਿੰਨਾ ਕੁ ਲੋਕ ਜਿਹੜੇ ਨੇ ਢਾਈ ਸਾਲ ਦੇ ਰਿਪੋਰਟ ਕਾਰਡ ਨੂੰ ਮਕਬੂਲ ਕਰਨਗੇ। ਜੀ ਬਲਦੀਪ।
ਸੋ ਬਿਲਕੁਲ ਪ੍ਰਿਯੰਕਾ, ਇਹ ਤਾਂ ਬਿਲਕੁਲ ਸਮੀਕਰਨ ਬਣੇ ਹੋਏ ਨੇ, ਪਰ ਅਸੀਂ ਦੇਖ ਪਾ ਰਹੇ ਹਾਂ ਤਸਵੀਰਾਂ ਦੇ ਵਿੱਚ ਕਿ ਮੁੱਖ ਮੰਤਰੀ ਭਗਵੰਤ ਮਾਨ ਕਾਫੀ ਸਮੇਂ ਤੋਂ ਬੂਥ ਦੇ ਅੰਦਰ ਜਿਹੜਾ ਉਹ ਖੜੇ ਨੇ। ਕੀ ਰਸ਼ ਜ਼ਿਆਦਾ ਹੈ, ਕੀ ਲੋਕ ਜ਼ਿਆਦਾ ਗਿਣਤੀ ਦੇ ਵਿੱਚ ਅੰਦਰ ਵੋਟ ਪਾਉਣ ਦੇ ਲਈ ਮੌਜੂਦ ਨੇ, ਇਸ ਕਰਕੇ ਸਮਾਂ ਲੱਗ ਰਿਹਾ ਹੈ?
ਬਲਦੀਪ ਦੇਖੋ, ਫਿਲਹਾਲ ਅਸੀਂ ਕਹਿ ਦਈਏ ਜਿਹੜੇ ਮੀਡੀਆ ਸਾਥੀ ਅਸੀਂ ਥੋੜਾ ਬਾਹਰ ਖੜੇ ਆ, ਤਸਵੀਰਾਂ ਅਸੀਂ ਬਾਹਰੋਂ ਜ਼ਰੂਰ ਦੇਖ ਪਾ ਰਹੇ ਕਿ ਕਤਾਰ ਜ਼ਰੂਰ ਲੱਗੀ ਹੋਈ ਹੈ, ਕੈਮਰੇ ਦੀ ਨਜ਼ਰ ਨਾਲ ਸ਼ਾਇਦ ਤੁਹਾਡੇ ਤੱਕ ਸਿੱਧੀਆਂ ਤਸਵੀਰਾਂ ਪਹੁੰਚ ਰਹੀਆਂ ਨੇ ਔਰ ਇਸ ਵਕਤ ਕਿਉਂਕਿ ਅੰਦਰ ਦੀ ਤਸਵੀਰ ਜੋ ਹੈ ਬਾਹਰੋਂ ਦਿਖਣੀ ਥੋੜੀ ਮੁਸ਼ਕਿਲ ਹੋ ਰਹੀ ਹੈ, ਲੇਕਿਨ ਹਾਂ ਕਤਾਰ ਜ਼ਰੂਰ ਦਿਖ ਰਹੀ ਹੈ, ਕਾਫੀ ਲੰਬੀ ਲਾਈਨ ਲੱਗੀ ਹੋਈ ਹੈ। ਉਸ ਤੋਂ ਇਹੀ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕਿਤੇ ਨਾ ਕਿਤੇ ਆਮ ਜੋ ਵੋਟਰਸ ਨੇ ਜਾਂ ਫਿਰ ਆਮ ਨਾਗਰਿਕ ਨੇ ਜਿਸ ਤਰੀਕੇ ਉਹ ਲਾਈਨ ਦੇ ਵਿੱਚ ਲੱਗੇ ਨੇ, ਕਤਾਰਾਂ ਲੰਬੀਆਂ ਲੱਗੀਆਂ ਹੋਈਆਂ ਨੇ। ਸਵੇਰ ਤੋਂ ਅਸੀਂ ਇਸ ਬੂਥ ਤੇ ਨਜ਼ਰ ਬਣਾਈ ਹੋਈ ਹੈ, ਲੋਕ ਜਿਹੜੇ ਨੇ ਕਾਫੀ ਉਤਸ਼ਾਹ ਦਿਖਾ ਰਹੇ ਨੇ ਵੋਟ ਪਾਉਣ ਦੇ ਲਈ। ਸੋ ਇਹ ਮੰਨਿਆ ਜਾ ਸਕਦਾ ਵੀ ਕਿਤੇ ਨਾ ਕਿਤੇ ਆਪਣਾ ਸ਼ਨਾਖਤੀ ਕਾਰਡ ਦਿਖਾਉਣ ਦੇ ਲਈ ਜਾਂ ਫਿਰ ਆਪਣੀ ਵਾਰੀ ਜਿਹੜੀ ਹੈ ਜਾਂ ਉਹਨਾਂ ਦੀ ਟਰਨ ਆਉਣ ਦੇ ਵਿੱਚ ਸਮਾਂ ਲੱਗ ਰਿਹਾ। ਉਹਨਾਂ ਤੋਂ ਪਹਿਲਾਂ ਹੋ ਸਕਦਾ ਕਾਫੀ ਜਿਹੜੇ ਲੋਕ ਨੇ ਉਹ ਵੀ ਲਾਈਨ ਦੇ ਵਿੱਚ ਖੜੇ ਸੀ, ਉਹਨਾਂ ਦੀ ਵਾਰੀ ਦਾ ਜਿਹੜਾ ਇੰਤਜ਼ਾਰ ਜ਼ਰੂਰ ਕੀਤਾ ਜਾ ਰਿਹਾ ਹੋਵੇ। ਸੋ ਬਾਕੀ ਜਾਣਕਾਰੀ ਲੈਣ ਦੀ ਵੀ ਕੋਸ਼ਿਸ਼ ਕਰਾਂਗੇ ਕਿ ਆਖਿਰ ਅੰਦਰ ਇੰਨਾ ਸਮਾਂ ਜੋ ਹੈ ਵੋਟ ਪਾਉਣ ਦੇ ਲਈ ਕਿਉਂ ਲੱਗ ਰਿਹਾ। ਜੀ ਜੀ ਬਲਦੀਪ।
ਜੀ ਜੀ ਬਿਲਕੁਲ ਬਿਲਕੁਲ। ਸੋ ਇਹ ਤਸਵੀਰਾਂ ਜਿਹੜੀਆਂ ਸਿੱਧੀਆਂ ਤੁਸੀਂ ਦੇਖ ਰਹੇ ਹੋ ਸੰਗਰੂਰ ਤੋਂ, ਮੁੱਖ ਮੰਤਰੀ ਭਗਵੰਤ ਮਾਨ ਆਪਣੇ ਜਿਹੜਾ ਡਾਕਟਰ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਦੇ ਨਾਲ ਵੋਟ ਭੁਗਤਾਉਣ ਦੇ ਲਈ ਸੰਗਰੂਰ ਦੇ ਵਿੱਚ ਪਹੁੰਚੇ ਨੇ। ਇਸੇ ਸੀਟ ਤੋਂ ਦੋ ਹਜ਼ਾਰ ਉੱਨੀ ਦੇ ਵਿੱਚ ਉਹ ਖੁਦ ਸੰਸਦ ਮੈਂਬਰ ਜਿਹੜੇ ਚੁਣੇ ਗਏ, ਪਰ ਦੋ ਹਜ਼ਾਰ ਚੌਵੀ ਦੇ ਵਿੱਚ ਹੁਣ ਉਮੀਦਵਾਰ ਆਮ ਆਦਮੀ ਪਾਰਟੀ ਤੋਂ ਗੁਰਮੀਤ ਸਿੰਘ ਮੀਤ ਹੇਅਰ, ਜੋ ਕਿ ਕੈਬਨਿਟ ਮੰਤਰੀ ਨੇ ਪੰਜਾਬ ਦੇ, ਉਹ ਨੇ, ਔਰ ਇੱਕ ਪਾਸੇ ਜਿਹੜਾ ਸੁਖਪਾਲ ਖਹਿਰਾ ਕਾਂਗਰਸ ਦੇ ਵੱਲੋਂ ਨੇ, ਔਰ ਇਕਬਾਲ ਸਿੰਘ ਝੁੰਦਾ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ, ਅਰਵਿੰਦ ਖੰਨਾ ਬੀਜੇਪੀ ਦੇ ਵੱਲੋਂ ਤੇ ਮੌਜੂਦਾ ਸੰਸਦ ਮੈਂਬਰ ਸਿਮਰਨਜੀਤ ਸਿੰਘ ਮਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਉਮੀਦਵਾਰ ਨੇ। ਸੋ ਮੁਕਾਬਲਾ ਪੰਜ ਕੋਣਾ ਮੁਕਾਬਲਾ, ਸਿੱਧਾ ਸਿੱਧਾ ਪੰਜ ਕੋਣਾ ਮੁਕਾਬਲਾ ਜਿਹੜਾ ਉਹ ਸੰਗਰੂਰ ਦੇ ਵਿੱਚ ਸੰਗਰੂਰ ਲੋਕ ਸਭਾ ਸੀਟ ਤੇ ਦੇਖਣ ਨੂੰ ਮਿਲ ਰਿਹਾ। ਸੋ ਇਸ ਵੇਲੇ ਤਸਵੀਰਾਂ ਦੇ ਵਿੱਚ ਦੇਖ ਪਾ ਰਹੇ ਹੋ ਕਿ ਮੁੱਖ ਮੰਤਰੀ ਭਗਵੰਤ ਮਾਨ ਹੁਣ ਆਪਣੀ ਵੋਟ ਜਿਹੜੀ ਆ ਉਹ ਕਾਸਟ ਕਰ ਰਹੇ ਨੇ। ਸੋ ਮੁੱਖ
ਤਾਂ ਬਿਲਕੁਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਆਪਣੀ ਵੋਟ ਕਾਸਟ ਕਰ ਦਿੱਤੀ ਗਈ ਹੈ ਤੇ ਹੁਣ ਉਹਨਾਂ ਦੀ ਪਤਨੀ ਗੁਰਪ੍ਰੀਤ ਕੌਰ ਜੋ ਕਿ ਆਪਣੀ ਵੋਟ ਕਾਸਟ ਕਰ ਰਹੇ ਨੇ, ਵੋਟ ਪਾ ਰਹੇ ਨੇ। ਸਿੱਧੀਆਂ ਤਸਵੀਰਾਂ ਸੰਗਰੂਰ ਤੋਂ ਨੇ, ਜਿੱਥੇ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੋਟ ਪਾਉਣ ਦੇ ਲਈ ਪਹੁੰਚੇ। ਉਹਨਾਂ ਦੇ ਵੱਲੋਂ ਆਪਣੀ ਵੋਟ ਕਾਸਟ ਕੀਤੀ ਗਈ ਤੇ ਉਹਨਾਂ ਦੇ ਨਾਲ ਉਹਨਾਂ ਦੀ ਵਾਈਫ ਡਾਕਟਰ ਗੁਰਪ੍ਰੀਤ ਕੌਰ ਵੀ ਮੌਜੂਦ ਨੇ, ਜੋ ਕਿ ਵੋਟ ਕਾਸਟ ਕਰਦੇ ਹੋਏ ਨਜ਼ਰ ਆ ਰਹੇ ਨੇ। ਤੇ ਸੀਐਮ ਭਗਵੰਤ ਸਿੰਘ ਮਾਨ ਦੇ ਵੱਲੋਂ ਆਪਣੀ ਵੋਟ ਕਾਸਟ ਕਰ ਦਿੱਤੀ ਗਈ ਹੈ ਤੇ ਹੁਣ ਉਹਨਾਂ ਦੀ wife doctor Gurpreet Kaur vote cast ਕਰ ਰਹੇ ਨੇ।
ਸੋ ਬਿਲਕੁਲ ਵੱਖ-ਵੱਖ ਤਸਵੀਰਾਂ ਹਰੇਕ ਕਨਸਟੀਟੂਐਂਸੀ ਦੀ, ਹਰੇਕ ਬੂਥ ਦੀ ਤਸਵੀਰ ਜਿਹੜੀ ਹੈ Daily Post Punjab Haryana Himachal ਜਿਹੜੀ ਹੈ ਤੁਹਾਡੇ ਤੱਕ ਸਾਂਝੀ ਕਰ ਰਿਹਾ। ਔਰ ਹੁਣ ਤੱਕ ਜੇਕਰ ਗੱਲ ਕਰੀਏ ਤਾਂ ਕਈ ਹਸਤੀਆਂ ਸਿਆਸੀ ਜਗਤ ਦੀਆਂ ਆਪਣਾ ਵੋਟ ਦਾ ਇਸਤੇਮਾਲ ਕਰ ਚੁੱਕੀਆਂ ਨੇ। ਵੋਟ ਪਾਉਣ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਜਿਹੜਾ ਉਹ ਬਾਹਰ ਆ ਰਹੇ ਨੇ ਆਪਣੀ ਧਰਮ ਪਤਨੀ ਡਾਕਟਰ ਧਰਮਵੀਰ ਗਾਂਧੀ ਦੇ ਨਾਲ। ਸੋ ਇਹ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ ਸੰਗਰੂਰ ਦੀਆਂ ਨੇ, ਇੱਥੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਵੋਟ ਪਾਈ ਗਈ ਹੈ। ਉਹਨਾਂ ਦੇ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਦੇ ਵੱਲੋਂ ਵੀ ਜਿਹੜਾ ਵੋਟ ਦਾ ਇਸਤੇਮਾਲ ਕੀਤਾ ਗਿਆ। ਸੋ ਸੰਗਰੂਰ ਲੋਕ ਸਭਾ ਸੀਟ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੀ ਵੋਟ ਹੈ ਔਰ ਉੱਥੇ ਹੀ ਜਾ ਕੇ ਉਹਨਾਂ ਦੇ ਵੱਲੋਂ ਆਪਣੇ ਵੋਟ ਮਤ ਦਾ ਇਸਤੇਮਾਲ ਕੀਤਾ ਗਿਆ, ਮਤਦਾਨ ਕੀਤਾ ਗਿਆ। ਸੋ ਦੇਖ ਸਕਦੇ ਹੋ ਕਿ ਜੋ ਪੋਲਿੰਗ ਸਟੇਸ਼ਨ ਹੈ, ਜੋ ਪੋਲਿੰਗ ਬੂਥ ਹੈ, ਉਸ ਨੂੰ ਵੀ ਗੁਬਾਰਿਆਂ ਦੇ ਨਾਲ ਤੇ ਹੋਰ ਚੀਜ਼ਾਂ ਦੇ ਨਾਲ ਜਿਹੜਾ ਸਾਜ ਸਜਾਵਟ ਕੀਤੀ ਗਈ ਹੈ। ਕੋਸ਼ਿਸ਼ ਇਹੀ ਹੁੰਦੀ ਹੈ ਕਿ ਵੱਧ ਤੋਂ ਵੱਧ ਵੋਟਰਾਂ ਨੂੰ ਜਿਹੜਾ ਉਹ ਉਤਸ਼ਾਹਿਤ ਕੀਤਾ ਜਾ ਸਕੇ ਕਿ ਉਹ ਆ ਕੇ ਆਪਣੇ ਮਤਦਾਨ ਦਾ ਇਸਤੇਮਾਲ ਕਰਨ, ਮਤਦਾਨ ਕਰਨ ਔਰ ਇੱਕ ਚੰਗੀ ਸਰਕਾਰ ਜਿਹੜੀ ਹੈ, ਇੱਕ ਸਟੇਬਲ ਸਰਕਾਰ ਹੈ, ਉਸ ਨੂੰ ਚੁਣਿਆ ਜਾ ਸਕੇ। ਸੋ ਇਹ ਤਸਵੀਰਾਂ ਜਿਹੜੀਆਂ ਦੋ ਦਸ਼ਮਲਵ ਚੌਦਾਂ ਕਰੋੜ ਪੰਜਾਬੀ ਨੇ ਜਿਨ੍ਹਾਂ ਦੇ ਵੱਲੋਂ ਵੋਟ ਦਾ ਇਸਤੇਮਾਲ ਕੀਤਾ ਜਾ ਰਿਹਾ।
ਤੇ ਅੱਜ ਆਖਰੀ ਫੇਜ਼ ਦੇ ਲਈ VOTING ਹੈ, ਆਖਰੀ ਫੇਜ਼ ਹੈ ਤੇ ਸਤਵੰਜਾ ਸੀਟਾਂ ਤੇ VOTING ਹੋ ਰਹੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੋਟ ਪਾ ਕੇ ਬਾਹਰ ਆਏ ਨੇ, ਕੀ ਕੁਝ ਕਹਿ ਰਹੇ ਨੇ?
ਪੰਜਾਬ ਦੇ ਲੋਕਤੰਤਰ ਲਈ ਬਹੁਤ ਵੱਡਾ ਦਿਨ ਹੈ। ਅੱਜ ਤੇਰਾਂ ਦੀਆਂ ਤੇਰਾਂ ਲੋਕ ਸਭਾ ਸੀਟਾਂ ਤੇ VOTING ਹੋ ਰਹੀ ਹੈ ਔਰ ਪੰਜਾਬ ਦੀ ਜਿਹੜੀ VOTING ਦੀ ਹਿਸਟਰੀ ਰਹੀ ਹੈ, ਉਹ ਇਹੀ ਕਹਿੰਦੀ ਹੈ ਕਿ ਪੰਜਾਬ ਦੇ ਲੋਕ ਭਾਰੀ ਗਿਣਤੀ ਚ ਆ ਕੇ ਆਪਣੇ ਵੋਟ ਦੇ ਅਧਿਕਾਰ ਦਾ ਇਸਤੇਮਾਲ ਕਰਦੇ ਨੇ। ਮਤਲਬ ਸੱਤਰ ਪਰਸੈਂਟ ਤੋਂ ਵੀ ਉੱਪਰ, ਪਚੱਤਰ ਤੋਂ ਵੀ ਉੱਪਰ, ਅੱਸੀ ਤੋਂ ਵੀ ਉੱਪਰ ਪਰਸੈਂਟੇਜ ਜਿਹੜੀ ਹੈ ਦੇਖੀ ਗਈ ਹੈ। ਸੋ ਪੰਜਾਬ ਦੇ ਲੋਕ ਅਵੇਅਰ ਲੋਕ ਨੇ, ਚੇਤਨ ਲੋਕ ਨੇ। ਇਹ ਜਿਹੜਾ ਵੋਟਰ ਕਾਰਡ ਹੈ, ਇਹ ਸਾਨੂੰ ਸ਼ਹੀਦਾਂ ਨੇ ਆਪਣਾ ਖੂਨ ਦੀਆਂ ਕੁਰਬਾਨੀਆਂ ਦੇ ਕੇ ਲੈ ਕੇ ਦਿੱਤਾ, ਸੋ ਇਹਨੂੰ ਇਸਤੇਮਾਲ ਜ਼ਰੂਰ ਕਰਨਾ ਚਾਹੀਦਾ। ਮੈਂ ਤੁਹਾਡੇ ਜ਼ਰੀਏ ਸਾਰੇ ਪੰਜਾਬੀਆਂ ਨੂੰ ਬੇਨਤੀ ਕਰੂੰਗਾ ਕਿ ਕੋਈ ਗੱਲ ਨਹੀਂ, ਇੱਕ ਦਿਨ ਗਰਮੀ ਝੱਲ ਲਾਂਗੇ, ਪਰ ਇਹ ਗਰਮੀ ਜਿਹੜੀ ਹੈ ਇੱਕ ਦਿਨ ਦੀ, ਇਹ ਤੁਹਾਡੇ ਬੱਚਿਆਂ ਦਾ ਭਵਿੱਖ ਜਿਹੜਾ ਉਹਨੂੰ ਬਦਲ ਸਕਦੀ ਹੈ। ਕਿਉਂਕਿ ਫਿਰ ਬਾਅਦ ਚ ਪੰਜ ਸਾਲ ਗਾਲਾਂ ਕੱਢਣ ਦਾ ਕੋਈ ਫਾਇਦਾ ਨਹੀਂ ਕਿ ਆਹ ਸਰਕਾਰ ਆ ਗਈ, ਇਹੋ ਜਿਹੀ ਸਰਕਾਰ ਆ ਗਈ। ਉਹ ਸਰਕਾਰ ਨੂੰ ਚੁਣਨ ਦੇ ਵਿੱਚ ਹਿੱਸੇਦਾਰ ਜ਼ਰੂਰ ਬਣੋ। ਆਪਣਾ ਮਤ ਦਾ ਅਧਿਕਾਰ, ਮਤਦਾਨ ਕਹਿੰਦੇ ਆ, ਮਤ ਹੋ ਗਿਆ ਅਕਲ, ਆਪਣੀ ਅਕਲ ਦਾ ਦਾਨ ਹੈ ਕਿ ਮੈਂ ਆਪਣਾ ਆਪਣੀ ਮਤ ਜਿਹੜੀ ਆ ਉਹ ਇਸ ਉਮੀਦਵਾਰ ਨੂੰ ਦਾਨ ਕਰਨ ਲੱਗਿਆ ਤਾਂ ਕਿ ਇਹ ਕੰਮ ਕਰੇ, ਸਾਡੇ ਲਈ ਕੰਮ ਕਰੇ। ਸੋ ਚੰਗੇ ਬੰਦਿਆਂ ਨੂੰ ਚੁਣੋ, ਇਹੀ ਕਹੂੰਗਾ ਮੈਂ, ਜਿਹੜੇ ਤੁਹਾਡੇ ਦੁੱਖਾਂ ਸੁੱਖਾਂ 'ਚ ਸਹਾਈ ਹੁੰਦੇ ਹੋਣ, ਤੁਹਾਡੇ ਵਿੱਚ ਰਹਿੰਦੇ ਹੋਣ, ਜਿਨ੍ਹਾਂ ਨੇ ਆਪਣੇ ਪਿੰਡੇ ਤੇ ਗਰੀਬੀਆਂ ਹੰਢਾਈਆਂ ਹੋਣ, ਆਮ ਘਰਾਂ ਦੇ ਵਿੱਚ ਰਹਿ ਕੇ ਜਿਨ੍ਹਾਂ ਨੇ ਸਾਰੀਆਂ ਦੁਸ਼ਵਾਰੀਆਂ ਝੱਲੀਆਂ ਹੋਣ। ਕਦੋਂ ਜਦੋਂ ਉਹੋ ਜਿਹੇ ਬੰਦੇ ਵਿਧਾਨ ਸਭਾ ਦੀਆਂ ਜਾਂ ਪਾਰਲੀਮੈਂਟ ਦੀਆਂ ਪੌੜੀਆਂ ਚੜ੍ਹਦੇ ਆ, ਫਿਰ ਕਾਨੂੰਨ ਵੀ ਅੰਦਰੋਂ ਇਹੋ ਜਿਹੇ ਬਣ ਕੇ ਆਉਂਦੇ ਆ। ਸੋ ਮੈਂ ਅੱਜ ਆਪਣੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਨਾਲ ਵੋਟ ਦੇ ਅਧਿਕਾਰ ਦਾ ਇਸਤੇਮਾਲ ਕੀਤਾ। ਪਹਿਲਾਂ ਮੇਰੀ ਵੋਟ ਮੋਹਾਲੀ ਹੁੰਦੀ ਸੀ, ਪਰ ਅਸੀਂ ਸੰਗਰੂਰ ਬਣਾਈ ਹੈ। ਸੋ ਪਹਿਲੀ ਵਾਰ ਮੈਂ ਇੱਥੇ ਵੋਟ ਪਾਉਣ ਆਇਆ ਤੇ ਬਾਕੀ ਮੈਨੂੰ ਉਮੀਦ ਹੈ ਕਿ ਭਾਵੇਂ ਸ਼ਹਿਰੀ ਇਲਾਕੇ ਨੇ, ਭਾਵੇਂ ਪੇਂਡੂ ਨੇ, ਭਾਵੇਂ ਕਸਬੇ ਵਾਲੇ ਨੇ, ਪੰਜਾਬ ਦੇ ਵਿੱਚ ਬਹੁਤ ਭਾਰੀ VOTING ਹੋਊਗੀ ਤੇ ਉਸ ਭਾਰੀ VOTING ਦਾ ਪੂਰੇ ਦੇਸ਼ ਨੂੰ ਇੱਕ ਮੈਸੇਜ ਵੀ ਜਾਊਗਾ ਕਿ ਪੰਜਾਬੀ ਇੱਕ ਇਹੋ ਜਿਹੀ ਜਿਹੜੀ ਕੌਮ ਹੈ, ਪੰਜਾਬ ਦੇ ਇੱਕ ਇਹੋ ਜਿਹੇ ਲੋਕ ਨੇ ਜਿਹੜੇ ਆਪਣੇ ਅਧਿਕਾਰਾਂ ਦਾ ਇਸਤੇਮਾਲ ਕਰਨਾ ਜਾਣਦੇ ਨੇ। ਜੇ ਹਰ ਇਨਕਲਾਬ ਨੂੰ ਲੀਡ ਕਰਨਾ ਜਾਣਦੇ ਨੇ ਤਾਂ ਆਪਣੇ ਅਧਿਕਾਰਾਂ ਦਾ ਇਸਤੇਮਾਲ ਕਰਨਾ ਵੀ ਜਾਣਦੇ ਨੇ। बिल्कुल बिल्कुल, कोई बात नहीं, पंजाबियों के लिए गर्मी कोई खास ऐसी नहीं मायने रखती, क्योंकि हम लोग खेतों में काम करते करके आए हैं। हम लोग अड़तालीस पचास डिग्री में तो आम तौर पे ही घूमते रहते हैं। तो आ, मेरे ख्याल में सत्तर परसेंट से ज़्यादा, पचहत्तर परसेंट से भी ज़्यादा वोटिंग की उम्मीद है। तो एक घंटे में दस परसेंट हो गई है इस इस बूथ पे, तो एक घंटे में दस परसेंट हो गई है, तो इसका मतलब अगर थोड़ा एक बजे दो बजे थोड़ा स्लो भी हो गया तो चार पाँच बजे फिर अप होगा, तो सत्तर से अस्सी की तरफ जा रहा है जी।
लाइन में लग के वोट डालने के लिए
है जी।
आप खुद लाइन में लगकर वोट डालने के लिए गए?
वोट की वोट की कीमत तो जो मेरे सामने लाइन में खड़ा है उसकी भी वही है ना। वोट वोटर कार्ड तो उसके पास भी वही है, मेरे पास भी वही है, तो लाइन में लगने में कोई हर्ज नहीं है। वीवीपैट का वीवीपैट का कोई इशू था, वीवीपैट का ਕੋਈ ਇਸ਼ੂ ਸੀਗਾ, ਉਹ ਉਹਨਾਂ ਨੇ ਚੇਂਜ ਕਰ ਦਿੱਤਾ। ਸਰ, ਤੇਰਾਂ ਦੀਆਂ ਤੇਰਾਂ ਹੌਟ ਨੇ, ਕਿਉਂਕਿ ਦੇਸ਼ ਦੇਸ਼ ਦੀ ਸਰਕਾਰ ਬਣਾਉਣੀ ਹੈ, ਇਕੱਲੇ ਸੰਗਰੂਰ ਨੇ ਨਹੀਂ, ਤੇਰਾਂ ਦੀਆਂ ਤੇਰਾਂ ਹੌਟ ਨੇ ਔਰ ਤੇਰਾਂ ਦੀਆਂ ਤੇਰਾਂ ਸਾਡੇ ਲਈ ਅੱਜ ਤਾਂ ਵੈਸੇ ਹੀ ਹੌਟ ਡੇ ਹੈ, ਠੀਕ ਹੈ ਨਾ? ਤਾਂ ਫਿਰ ਕੋਈ ਵੀ ਸੀਟ ਕੋਈ ਐ- ਐਸੇ ਮਾਇਨੇ ਨਹੀਂ ਰੱਖਦੀ ਵੀ ਆਹ ਤਾਂ ਕੋਈ ਗੱਲ ਨਹੀਂ ਤਾਂ ਆ ਗਈ ਜਾਂ ਇਹ ਤੇ ਘੱਟ ਮਿਹਨਤ ਕਰੋ। ਮੈਂ ਇੱਕ ਸੌ ਬਾਈ ਰੈਲੀਆਂ ਕੀਤੀਆਂ ਪਿਛਲੇ ਪੱਚੀ ਦਿਨ 'ਚ। ਮੈਂ ਕੋਈ ਇਹ ਹਲਕਾ ਨਹੀਂ ਇਦਾਂ ਲਿਆ ਕਿ ਨਹੀਂ ਨਹੀਂ, ਇੱਥੇ ਤਾਂ ਆਪਾਂ ਚਲੋ ਜਿੱਤੇ ਹੀ ਪਏ ਆ ਜਾਂ ਫਲਾਣਾ। ਨੋ, ਜਿੰਨਾ ਚਿਰ ਰੀਬਨ 'ਚ ਨਹੀਂ ਵੱਜਦੇ, ਓਨਾ ਚਿਰ ਪਿੱਛੇ ਮੁੜ ਕੇ ਨਹੀਂ ਕਹਿੰਦੇ ਦੇਖਣਾ ਚਾਹੀਦਾ। ਆਪਣੇ ਵੱਲੋਂ ਐਫਰਟ ਕੀਤੀ ਹੈ, ਪੋਜ਼ਿਟਿਵ ਕਮੈਂਟ ਕਰਾਂ ਮੈਂ, ਪੋਜ਼ਿਟਿਵ ਕੰਪੇਨ ਕਰਾਂ ਮੈਂ ਆਪਣੇ ਕੰਮਾਂ ਦੀ, ਮੈਂ ਆਪਣੇ ਬਿਜਲੀ ਦੇ, ਆਪਣੇ ਪਾਣੀ ਦੇ, ਆਪਣੇ ਜ- ਜ- ਨੌਕਰੀਆਂ ਦੇ ਜਿੰਨੇ ਵੀ ਕੰਮ ਕੀਤੇ, ਮੈਂ ਉਹਨਾਂ ਦੇ ਨਾਂ ਤੇ ਵੋਟ ਮੰਗੀ ਹੈ। ਇੱਕ ਵੀ ਤੁਸੀਂ ਦੇਖ ਲਓ ਕਿ ਮੇਰੀ ਕੋਈ ਸ਼ਿਕਾਇਤ ਇਲੈਕਸ਼ਨ ਕਮਿਸ਼ਨ ਕੋਲੇ ਕਿ ਮੇਰੇ ਤੋਂ ਕੋਈ ਲੂਜ਼ ਟਾਕ ਹੋ ਗਈ ਜਾਂ ਮੈਂ ਕੁਝ ਕੋਈ ਗਲਤ ਕਰਤਾ। ਮੈਂ ਬਿਲਕੁਲ ਚੋਣ ਜਾਬਤੇ ਦੇ ਵਿੱਚ ਰਹਿ ਕੇ ਕੰਮ ਕੀਤਾ। ਜੇ ਕਿਤੇ ਸ- ਇੱਕ ਦਿਨ ਨੌ ਵੱਜ ਕੇ ਪੰਜਾਹ ਮਿੰਟ ਹੋ ਗਏ ਸੀ, ਅਸੀਂ ਨੌ ਬਵੰਜਾ ਤੇ ਕ- ਬੰਦ ਕਰਤਾ ਸਪੀਕਰ, ਕਿਉਂਕਿ ਦਸ ਵਜੇ ਤੋਂ ਪਹਿਲਾਂ ਪਹਿਲਾਂ ਖਤਮ ਕਰਨਾ ਹੁੰਦਾ। ਸੋ ਕਦੇ ਵੀ ਅਸੀਂ ਕੋਈ ਇਸ ਤਰ੍ਹਾਂ ਦਾ ਅ, ਅ, ਜਿਹੜਾ ਚੋਣ ਜਾਬਤਾ ਤੋੜਨ ਦੀ ਕੋਸ਼ਿਸ਼ ਨਹੀਂ ਕੀਤੀ। ਅੱਜ ਵੀ ਮੈਂ ਇਹੀ ਬੇਨਤੀ ਕਰੂੰਗਾ, ਜਿੰਨੇ ਵੀ ਇੱਥੇ ਅ, ਆਉਣਗੇ, ਤੁਸੀਂ ਤੁਹਾਨੂੰ ਵੀ ਬੇਨਤੀ ਕਰੂੰਗਾ, ਕੋਈ ਇਹੋ ਜਿਹਾ ਸਵਾਲ ਨਾ ਪੁੱਛ ਲਿਓ ਕਿਹਨੂੰ ਵੋਟ ਪਾ ਕੇ ਆਏ ਹੋ ਜੀ। ਫਿਰ ਉਹ ਤਾਂ ਫਿਰ ਅੱਜ ਸ਼ਾਮ ਤੋਂ ਬਾਅਦ ਤੁਸੀਂ ਐਗਜ਼ਿਟ ਪੋਲ ਕਰੋਗੇ, ਪਰਸੋਂ ਚੌਥੇ ਤੋਂ ਬਾਅਦ ਪਤਾ ਲੱਗ ਜਾਊਗਾ ਕਿ ਕਿ- ਕਿ- ਕਿਹਨੇ ਕਿਹਨੂੰ ਪਾਈ ਹੈ। ਸੋ ਬਸ ਮੈਂ ਅ, ਇਹੀ ਬੇਨਤੀ ਕਰੂੰਗਾ ਕਿ VOTING ਜ਼ਰੂਰ ਕਰੋ ਔਰ ਪਰਸੈਂਟੇਜ ਜਿਹੜੀ ਹੈ ਪੰਜਾਬ ਦੀ, ਉਹ ਦੇਸ਼ ਦੇ ਸਭ ਤੋਂ ਉੱਪਰ ਹੋਣੀ ਚਾਹੀਦੀ ਹੈ।
ਲੇਡੀਜ਼ ਜ਼ਿਆਦਾਤਰ ਵੋਟ ਪਾਉਣ ਨਹੀਂ ਆਉਂਦੀ ਗਰਮੀ ਕਰਕੇ, ਤੁਸੀਂ ਅਪੀਲ ਕਿਸ ਤਰ੍ਹਾਂ ਕਰੋਗੇ?
ਦੇਖੋ, ਮੇਰਾ ਲੇਡੀਜ਼ ਨੂੰ ਇਹੀ ਅਪੀਲ ਹੈ ਕਿ ਸਭ ਤੋਂ ਜ਼ਿਆਦਾ ਵੋਟ ਆਪਾਂ ਪਾ ਕੇ ਦਿਖਾਈਏ। ਪਹਿਲਾਂ ਯੂਜੂਅਲੀ ਸੁਣਨ ਨੂੰ ਆਉਂਦਾ ਕਿ ਲੇਡੀਜ਼ ਦੀ ਪੋਲਿੰਗ ਘੱਟ ਹੋਈ ਹੈ, ਸੋ ਇਸ ਵਾਰ ਲੇਡੀਜ਼ ਗਰਮੀ ਗੁਰਮੀ ਨਾ ਮੰਨਣ ਤੇ ਵੱਧ ਤੋਂ ਵੱਧ ਪੋਲਿੰਗ ਆ ਕੇ ਕਰਨ ਤੇ ਆਪਾਂ ਵੀ ਇਤਿਹਾਸ ਬਦਲੀਏ, ਸਿਰਜੀਏ, ਆਪਾਂ ਪੂਰਾ ਯੋਗਦਾਨ ਪਾਈਏ ਇੱਕ ਨਵੀਂ ਸਰਕਾਰ ਨੂੰ, ਇੱਕ ਚੰਗੀ ਸਰਕਾਰ ਨੂੰ ਜਿਹੜਾ ਚੁਣੀਏ, ਜਿਹੜਾ ਆਪਣੇ ਲਈ ਕੰਮ ਕਰ ਸਕੇ।
ਨਾਲ ਇਹ ਵੀ ਹੈ ਨਾ, ਲੇਡੀਜ਼ ਲਈ ਵੋ- ਵੋਟ ਪਾਉਣਾ ਜ਼ਰੂਰੀ ਇਸ ਕਰਕੇ ਵੀ ਜ਼ਿਆਦਾ ਕਿਉਂਕਿ ਸਭ ਤੋਂ ਵੱਧ ਮਹਿੰਗਾਈ ਤੋਂ ਪ੍ਰਭਾਵਿਤ ਲੇਡੀਜ਼ ਹੁੰਦੀਆਂ। ਉਹਨਾਂ ਨੂੰ ਸਭ ਕੁਝ ਪਤਾ ਹੁੰਦਾ, ਚੁੱਲ੍ਹੇ ਦੀਆਂ ਜਿਹੜੀਆਂ ਜਿਹੜੀਆਂ ਅ, ਅ, ਚੀਜ਼ਾਂ ਨੇ, ਉਹ ਉਹਨਾਂ ਦਾ ਰੇਟ ਕੀ ਹੈ, ਚੁੱਲ੍ਹਾ ਚੱਲ ਕਿਵੇਂ ਰਿਹਾ ਹੈ। ਜੈਂਟਸ ਨੇ ਤਾਂ ਆ ਕੇ ਕਹਿ ਦੇਣਾ ਨਾ ਕੀ ਬਣਿਆ ਅੱਜ, ਤੇ ਉਹਨੇ ਬਣਾਇਆ ਕਿਵੇਂ ਹੈ, ਇਹ ਤਾਂ ਫਿਰ ਉਹਨੂੰ ਪਤਾ ਨਾ। ਸੋ ਲੇਡੀਜ਼ ਨੂੰ ਜ਼ਿਆਦਾ ਮੈਂ ਕਹਿੰਦਾ ਆ ਕੇ VOTING ਕਰਨੀ ਚਾਹੀਦੀ ਹੈ ਵਿਕਾਸ ਲਈ ਜਾਂ ਆਪਣੇ ਘਰ ਦੀ ਅਮ, ਜਿਹੜੀ ਹੈ ਅ, ਕਬੀਲਦਾਰੀ ਨੂੰ ਲੀਹ ਤੇ ਚਾੜਨ ਲਈ, ਠੀਕ ਹੈ ਨਾ? ਸੋ ਪੋਜ਼ਿਟਿਵ VOTING ਕਰਨੀ ਚਾਹੀਦੀ ਹੈ ਤੇ ਮੈਂ ਇਹੀ ਕਹੂੰਗਾ।
ਈਵੀਐਮ ਮਸ਼ੀਨਾਂ ਕਈ ਥਾਵਾਂ ਤੇ ਖਰਾਬ ਹੋਈਆਂ ਜੀ। ਜਦੋਂ ਵੀ ਸੰਗਰੂਰ 'ਚ ਵੋਟਾਂ ਹੋਈਆਂ ਤਾਂ ਜਿਹੜੀ ਸੱਤਾ 'ਚ ਪਾਰਟੀ ਹੁੰਦੀ, ਉਹਦਾ ਐਮਪੀ ਨਹੀਂ ਚੁਣਿਆ ਗਿਆ। ਇਸ ਵਾਰ ਤੁਹਾਨੂੰ ਲੱਗਦਾ ਕਿ ਚੇਂਜ ਹੋ ਜਾਏਗਾ?
ਕਿਉਂ, ਐਮਪੀ ਕਿਉਂ ਨਹੀਂ ਚੁਣਿਆ ਜੀ?
ਜਿਹੜੀ ਪਾਰਟੀ ਸੱਤਾ 'ਚ ਹੁੰਦੀ ਹੈ।
ਅੱਛਾ, ਨਹੀਂ ਨਹੀਂ, ਇਤਿਹਾਸ ਬਦਲਣ ਵਾਸਤੇ ਸੰਗਰੂਰ ਮ- ਮੰਨਿਆ ਗਿਆ ਜੀ, ਬਦਲੂਗਾ।
वोट डालते समय मान साहब ये भी जो अमित शाह के बारे में आप बार बार
देखो, मैं आज कोई पॉलिटिकल बात नहीं करूंगा, मैं मैं कुछ नहीं करूंगा। बहुत बहुत आ, आप भी वोट डालिए प्लीज। आपकी जहां जहां भी वोट है ना, कहीं आप कवरेज में मत रह जाइए, अपने वोट अधिकार का आप भी इस्तेमाल करिए।
बैठक में जाएंगे मान साहब?
हाँ जी।
कल जो बैठक है इंडिया अलायंस की बैठक।
आज है, जाएंगे जाएंगे उसमें जाएंगे।
ਸੋ ਮੁੱਖ ਮੰਤਰੀ ਭਗਵੰਤ ਮਾਨ ਔਰ ਡਾਕਟਰ ਗੁਰਪ੍ਰੀਤ ਕੌਰ, ਉਹਨਾਂ ਦੇ ਧਰਮ ਪਤਨੀ, ਉਹਨਾਂ ਦੇ ਵੱਲੋਂ ਆਪਣੇ ਵੋਟ ਮਤ ਦਾ ਇਸਤੇਮਾਲ ਕੀਤਾ ਗਿਆ, ਮਤਦਾਨ ਕੀਤਾ ਗਿਆ ਸੰਗਰੂਰ ਦੇ ਵਿੱਚ। ਸੰਗਰੂਰ ਲੋਕ ਸਭਾ ਸੀਟ ਦੇ ਲਈ ਉਹਨਾਂ ਦੇ ਵੱਲੋਂ VOTING ਕੀਤੀ ਗਈ ਹੈ ਔਰ ਇਸ ਵੇਲੇ ਇਹ ਤਸਵੀਰਾਂ ਨੇ ਜਿਹੜੀਆਂ ਵੋਟ ਪਾਉਣ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਹੁਣ ਉੱਥੋਂ ਰਵਾਨਾ ਹੁੰਦੇ ਹੋਏ ਨਜ਼ਰ ਆ ਰਹੇ ਨੇ। ਸੋ ਖੈਰ, ਉਹਨਾਂ ਦੇ ਵੱਲੋਂ ਇਹੀ ਅਪੀਲ ਕੀਤੀ ਗਈ ਹੈ ਤਮਾਮ ਲੋਕਾਂ ਨੂੰ ਕਿ ਵੱਧ ਤੋਂ ਵੱਧ ਵੱਧ ਚੜ੍ਹ ਕੇ ਜਿਹੜਾ ਉਹ ਵੋਟ ਦਾ ਇਸਤੇਮਾਲ ਕੀਤਾ ਜਾਵੇ।